ਦੇ ਵਿੱਚ ਸਨ ਸਾਧ ਸੰਗਤ ਜੀ, ਜਦੋਂ ਉਹਨਾਂ ਨੇ ਪਰਮਪਿਤਾ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਸੀ, ਉਹ ਪ੍ਰਮਾਤਮਾ ਦਾ ਹੀ ਰੂਪ ਸਨ। ਪਾਰ ਬ੍ਰਹਮ ਗੁਰ ਨਾਹੀ ਭੇਦ। ਤੇ ਸਾਧ ਸੰਗਤ ਜੀ, ਉਸ ਅਵਸਥਾ ਦੇ ਵਿੱਚ ਆ ਕੇ ਜਾ ਕੇ ਸਾਨੂੰ ਸਮਝਾ ਰਹੇ ਨੇ ਕਿ ਭਾਈ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਨ ਬਾਣੀ ਸੋ ਜਸ ਪੁਰ ਰਾਖੋ। ਕਿ ਭਾਈ ਜਦੋਂ ਵੀ ਜੀਭਾਂ ਨਾਲ ਬੋਲਣਾ ਹੈ, ਕੋਸ਼ਿਸ਼ ਕਰੋ ਕਿ ਸੱਚ ਹੀ ਬੋਲਿਆ ਜਾਵੇ। ਕੋਸ਼ਿਸ਼ ਕਰੋ ਉਸ ਪ੍ਰਮਾਤਮਾ ਦਾ ਵੱਧ ਤੋਂ ਵੱਧ ਅਸੀਂ ਸਿਮਰਨ ਕਰੀਏ, ਉੱਠਦੇ ਬੈਠਦੇ। ਸਤਿਗੁਰਾਂ ਨੇ ਸਾਨੂੰ ਸਮਝਾਇਆ, ਭਾਈ ਹੱਥਾਂ ਨਾਲ ਕਿਰਤ ਕਰੋ, ਇਮਾਨਦਾਰੀ ਦੀ ਰੋਟੀ ਕਮਾਓ। ਜੋ ਵੀ ਅਸੀਂ ਕੰਮ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਨੌਕਰੀ ਕਰਦੇ ਹਾਂ ਸਾਧ ਸੰਗਤ ਜੀ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਚਾਹੇ ਦਿਹਾੜੀ ਕਰਦੇ ਹਾਂ, ਕੁਝ ਵੀ ਕੰਮਕਾਰ ਕਰਦੇ ਹਾਂ, ਚਾਹੇ ਅਸੀਂ ਘਰੇ ਕੋਈ ਕੰਮ ਕਰਦੇ ਹਾਂ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ, ਚਾਹੇ ਕੋਈ ਵੀ ਕੰਮ ਕਰਦੇ ਨੇ ਬੱਚੇ, ਸਤਿਗੁਰ ਜੀ ਫਰਮਾਉਂਦੇ ਭਾਈ ਹੱਥਾਂ ਨਾਲ ਕਿਰਤ ਕਰੋ, ਇਮਾਨਦਾਰੀ ਨਾਲ ਉਹ ਕਿਰਤ ਨੂੰ ਨਿਭਾਓ। ਤੇ ਨਾਲ ਨਾਲ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਭਾਈ ਜੀਭਾ ਤਾਂ ਆਪਣੀ ਵਿਹਲੀ ਹੁੰਦੀ ਹੈ ਨਾ, ਉਸ ਜੀਭਾ ਦੇ ਨਾਲ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਤਾਂ ਇਸ ਨਾਲ ਕੀ ਹੋਵੇਗਾ? ਸਤਿਗੁਰ ਜੀ ਫਰਮਾਉਂਦੇ ਨੇ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਕਿ ਭਾਈ ਜੋ ਇਨਸਾਨ ਜੀਭਾ ਨਾਲ ਪਰਮਾਤਮਾ ਦਾ ਸਿਮਰਨ ਕਰਦਾ ਆ, ਹੱਥਾਂ ਨਾਲ ਕਿਰਤ ਕਮਾਈਆਂ ਕਰਦਾ, ਉਸ ਨੂੰ ਆਪਣੇ ਅੰਦਰੋਂ ਹੀ ਰੱਬ ਦੀ ਪ੍ਰਾਪਤੀ ਹੋ ਜਾਂਦੀ, ਕਿਤੇ ਜਾਣ ਦੀ ਲੋੜ ਨਹੀਂ ਜੇ ਪੈਂਦੀ। ਤੇ ਅੱਗੇ ਸਤਿਗੁਰ ਜੀ ਸਮਝਾਉਂਦੇ ਨੇ, ਭਾਈ ਜੀਭਾ ਨਾਲ ਪਰਮਾਤਮਾ ਦਾ ਸਿਮਰਨ ਕਰ, ਅੱਖਾਂ ਨਾਲ ਸੱਚ ਵੇਖ। ਬਹੁਤੇ ਜੀਵ ਨੇ ਸਾਧ ਸੰਗਤ ਜੀ ਜੋ ਅੱਖਾਂ ਦੇ ਨਾਲ ਬਹੁਤ ਗਲਤ ਚੀਜ਼ਾਂ ਦੇਖਦੇ ਨੇ। ਤੇ ਸਾਧ ਸੰਗਤ ਜੀ, ਜੋ ਅਸੀਂ ਅੱਖਾਂ ਨਾਲ ਦੇਖਦੇ ਹਾਂ, ਸਾਡੇ ਮਨ ਦੇ ਉੱਪਰ ਉਸ ਦਾ ਜੋ ਅਸਰ ਹੈ ਉਹ ਹੋਣਾ ਹੀ ਹੋਣਾ ਹੁੰਦਾ ਹੈ। ਫਿਰ ਜੋ ਸਾਡੇ ਕਰਮ ਨੇ ਉਹ ਵਿਗੜਦੇ ਨੇ। ਇਸ ਲਈ ਸਤਿਗੁਰ ਜੀ ਫਰਮਾਉਂਦੇ, ਭਾਈ ਅੱਖਾਂ ਨਾਲ ਤੂੰ ਸੱਚ ਵੇਖ। ਹੁਣ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਸਾਧ ਸੰਗਤ ਜੀ, ਬਹੁਤੇ ਜੀਵ ਨੇ ਜੋ ਇਹਨਾਂ ਅੱਖਾਂ ਦੇ ਨਾਲ ਗਲਤ ਕੰਟੈਂਟ ਦੇਖਦੇ ਨੇ। ਤੇ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ, ਭਾਈ ਅੱਖਾਂ ਨਾਲ ਸੱਚ ਦੇਖ ਤੇ ਕੰਨਾਂ ਨਾਲ ਵੀ ਸੱਚ ਸੁਣ। ਜਦੋਂ ਵੀ ਸਾਡੇ ਕੋਲ ਸਮਾਂ ਹੋਵੇ ਸਾਧ ਸੰਗਤ ਜੀ, ਜਦੋਂ ਵੀ ਅਸੀਂ ਕਿਰਤ ਕਮਾਈਆਂ ਤੋਂ ਵਿਹਲੇ ਹੋਈਏ, ਜਦੋਂ ਵੀ ਅਸੀਂ ਕੁਝ ਸੁਣਨਾ ਆ, ਉਹ ਪ੍ਰਮਾਤਮਾ ਦੀ ਪਾਵਨ ਪਵਿੱਤਰ ਭਜਨ ਬੰਦਗੀ ਸੁਣੀਏ, ਗੁਰਬਾਣੀ ਸੁਣੀਏ। ਜੇਕਰ ਬੱਚੇ ਹਜੇ ਗੁਰਬਾਣੀ ਨਾਲ ਨਹੀਂ ਜੁੜੇ ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਕੁਝ ਹੋਰ ਸੁਣਾ ਸਕਦੇ ਹਾਂ। ਬੜੇ ਮਨ ਨੂੰ ਪ੍ਰੇਰਿਤ ਕਰਨ ਵਾਲਾ ਮਿਊਜ਼ਿਕ ਆਂਦਾ ਸਾਧ ਸੰਗਤ ਜੀ, ਜਿਵੇਂ ਲੋਕ ਗੀਤ ਨੇ, ਮੋਟੀਵੇਸ਼ਨਲ Song ਨੇ ਸਾਧ ਸੰਗਤ ਜੀ, ਜੋ ਬੱਚਿਆਂ ਦਾ ਹੌਸਲਾ ਵਧਾਉਂਦੇ ਨੇ। ਤੇ ਹੌਲੀ ਹੌਲੀ ਅਸੀਂ ਉਹਨਾਂ ਨੂੰ ਫਿਰ ਗੁਰਬਾਣੀ ਨਾਲ ਵੀ ਜੋੜੀਏ, ਕਿਉਂਕਿ ਗੁਰਬਾਣੀ ਇੱਕ ਐਸੀ ਅਵਸਥਾ ਹੈ ਸਾਧ ਸੰਗਤ ਜੀ, ਗੁਰਬਾਣੀ ਪੜ੍ਹਨ ਦੇ ਨਾਲ ਮਨ ਦੇ ਵਿੱਚ ਦਵੈਸ਼ ਖਤਮ ਹੁੰਦਾ ਹੈ, ਹੰਕਾਰ ਖਤਮ ਹੁੰਦਾ ਹੈ, ਵਹਿਮ ਭਰਮ ਅਡੰਬਰ ਪਖੰਡ ਖਤਮ ਹੁੰਦੇ ਨੇ। ਤੇ ਗੁਰਬਾਣੀ ਪੜ੍ਹਨ ਨਾਲ ਸਾਨੂੰ ਜੀਵਨ ਜਾਂਚ ਆਉਂਦੀ ਕਿ ਅਸੀਂ ਕਰਨ ਕੀ ਆਏ ਹਾਂ, ਕਰ ਕੀ ਰਹੇ ਹਾਂ। ਗੁਰਬਾਣੀ ਪੜ੍ਹਨ ਦੇ ਨਾਲ ਸਾਧ ਸੰਗਤ ਜੀ ਸਾਨੂੰ ਸਮਾਨਤਾ ਦਾ ਅਹਿਸਾਸ ਹੁੰਦਾ, ਭਾਈ।